ਹਾਂਜੀ ਨੰਬਰਦਾਰ ਸਾਹਿਬ, ਕਿਸ ਤਰ੍ਹਾਂ ਦਾ ਪ੍ਰਚਾਰ ਅਭਿਆਨ ਚੱਲ ਰਿਹਾ, ਕੀ ਮੈਸੇਜ ਆ?
ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਰੋੜੀ ਆਉਣ ਤੇ ਪੱਤਰਕਾਰਾਂ, ਮੇਰੇ ਮੀਡੀਆ ਭਾਈਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ। ਪ੍ਰਚਾਰ ਰੇਸ਼ਮ ਸਿੰਘ ਜੀ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਅੱਛਾ, ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਦੇਖੀਏ ਤਾਂ ਤੁਸੀਂ ਪਿੰਡਾਂ 'ਚ ਲਗਾਤਾਰ ਗਏ ਹੋ ਨਾ ਕੀ ਫਰਕ ਕੀ ਲੱਗਦਾ ਹੈਗਾ ਕੋਈ ਪਤਾ ਘੱਟ?
ਜੀ। ਫਰਕ ਤਾਂ ਜੀ ਬਹੁਤ ਹੀ ਜ਼ਿਆਦਾ ਹੈ। ਜਦੋਂ ਅਸੀਂ ਜਾਂਦੇ ਸੀ ਅੱਗੇ ਦੋ ਚਾਰ ਬੰਦੇ ਸਾਡੇ ਕੋਈ ਭਾਈ ਵੀ ਹੁੰਦੇ ਸੀ, ਸਾਡੇ ਭਾਈ ਹੈ, ਗੱਲ ਨਹੀਂ ਹੈ, ਉਹ ਉਹਨਾਂ ਨੂੰ ਸ਼ਰਾਰਤ ਕਰਨ ਦੇ ਮਾਰੇ ਸਾਨੂੰ ਉਹ ਕਰਦੇ, ਪਰ ਹੁਣ ਸਾਰੇ ਠੀਕ ਹੈ। ਬਹੁਤ ਨਹੀਂ ਟਾਰਗੇਟ ਤਾਂ ਇਹਨੇ ਮੈਂ ਮਾੜੇ ਜਿਹਾ ਸੱਚਾ ਭੋਲਾ ਆਦਮੀ ਹੈ, ਉਹਨੂੰ ਗੱਲ ਕਹਿ ਦਿੰਦਾ ਬਸ, ਮਾੜੀ ਸੱਚੀ ਗੱਲ ਹੈ ਦੇਖਦੇ ਲੱਗਦੀ।
ਤੁਹਾਨੂੰ ਜ਼ਿਆਦਾ ਕਿਉਂ ਟਾਰਗੇਟ ਕਰਦੇ ਸੀ, ਕੀ ਚੱਕਰ ਆ? ਅੱਛਾ,
ਇਸ ਕਰਕੇ ਉਹ ਸਾਨੂੰ ਟਾਰਗੇਟ ਕਰਨਾ ਚਾਹੁੰਦੇ। ਫਿਰ ਦੇਖੋ ਸਾਤੋਂ ਵੀ ਕੋਈ ਮੂੰਹ ਚੋਂ ਨਿਕਲ ਜਾਂਦੀ ਸੀ।
ਕਿ ਲੋਕਾਂ ਨੂੰ ਕੀ ਮੈਸੇਜ, ਕਿਵੇਂ ਸੈਟੀਸਫਾਈਡ ਕਰ ਰਹੇ ਹੋ ਤੁਸੀਂ? ਲੋਕ ਕਹਿ ਦਿੰਦੇ ਆ ਬਈ ਚਾਹੇ ਮੁਆਵਜ਼ਾ ਦਿੱਤਾ ਕਹਿੰਦੇ, ਪਰ ਕਿਸਾਨ ਅੰਦੋਲਨ 'ਚ ਵੀ ਤਾਂ ਬੜਾ ਤੰਗ ਕਰਿਆ ਕਹਿੰਦੇ ਕਿਸਾਨਾਂ ਨੂੰ ਬੀਜੇਪੀ ਨੇ।
ਨਹੀਂ ਜੀ, ਦੇਖੋ ਮਾਜਵਾ ਤਾਂ ਕਿਸਾਨਾਂ ਨੂੰ ਕਿਸਾਨ ਕੋਈ ਨਹੀਂ ਬਈ। ਮੈਂ ਵੀ ਸੰਨ 1980 ਦੇ ਵਿੱਚ ਮਹਿੰਦਰ ਸਿੰਘ ਟਿਕੈਤ ਨਾਲ ਕੰਮ ਕਰਿਆ ਹੋਇਆ, ਰਕੇਸ਼ ਟਿਕੈਤ ਦੇ ਪਿਤਾ ਨਾਲ। ਮੰਗੇ ਰਾਮ ਮਲਕ ਸਾਡਾ ਪ੍ਰਧਾਨ ਹੁੰਦਾ ਸੀਗਾ। ਮੈਂ 45 ਦਿਨ ਬੀਬੀ ਪਾਟਨੇ ਦਾ ਘਿਰਾਓ ਕਰਿਆ, ਹੋਰ ਕੁਝ ਨਹੀਂ ਹੈ। ਪਰ ਇਹ ਕਿਸਾਨ ਨਹੀਂ, ਇਹ ਕਿਸਾਨ ਦੇ ਨਾਂ ਤੇ ਸਾਡੇ ਹਜੇ ਵੀ ਧੱਪਾ ਹੈ।
ਨਹੀਂ, ਤੁਹਾਡੇ ਪਿੰਡ 'ਚ ਹੀ ਜ਼ਿਆਦੇ ਹੈ ਕਿ ਆਸੇ ਪਾਸੇ ਜਿਹੜੇ?
ਦੇਖੋ ਜੀ, ਕੁਝ ਪਿੰਡਾਂ ਦੇ ਵਿੱਚ ਵੀ ਹੈ, ਕੁਝ ਬਾਹਰ ਵੀ ਹੈ। ਹਰ ਇੱਕ ਪਿੰਡਾਂ ਦੇ ਵਿੱਚ ਸ਼ਰਾਰਤੀ ਅੰਗ ਸਾਰੇ ਕਿਤੇ ਹੁੰਦੇ ਹੈ।
ਨਹੀਂ, ਪਛਾਣ ਕਿਵੇਂ ਕੀਤੀ ਜਾਵੇ ਫਿਰ ਇਹਨਾਂ ਦੀ?
ਪਛਾਣ ਤਾਂ ਜੀ ਉਹਨਾਂ ਦੇ ਸਾਡੇ ਕੋਲ ਫੋਟੋ ਆਇਆ, ਅਸੀਂ ਉਹਨਾਂ ਨੂੰ ਜਾਣਦੇ ਹੀ ਹਾਂ, ਬਾਈ ਐਂਡ ਵੀ ਜਾਣਦੇ ਹਾਂ, ਉਹ ਸਾਨੂੰ ਜਾਣਦੇ ਵੀ ਤੁਸੀਂ ਕੌਣ ਹੋ, ਕਿਹੜੀਆਂ ਪਾਰਟੀਆਂ ਦੇ ਹੋ।
ਉਹੀ ਬੰਦਿਆਂ ਨੂੰ ਘਰੇ ਬੁਲਾ ਕੇ ਆਖੀ ਜਾਂਦੇ ਆ।
ਸਮਝੇ ਕਿ ਨਹੀਂ? ਅਸੀਂ ਉਹਨਾਂ ਨੂੰ ਬਾਕਾਇਦਾ ਜਾਣਦੇ ਹਾਂ, ਸਾਨੂੰ ਰੋਜ਼ ਮਿਲਦੇ ਆ, ਅਸੀਂ ਵੀ ਮਿਲਦੇ ਹਾਂ ਉਹਨਾਂ ਨੂੰ।
ਅੱਛਾ, ਮਤਲਬ ਖਾਸ ਪਾਰਟੀ ਵਾਲੇ ਲੋਕ, ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਗੇ ਵੀ ਤੁਸੀਂ ਭਾਈ ਦੂਜੀ ਪਾਰਟੀ ਵਾਲੇ ਹੋ ਵੀ?
ਹਾਂਜੀ। ਨਹੀਂ ਦੇਖੋ ਜੀ, ਉਹਨਾਂ ਦਾ ਕੰਮ ਹੀ ਇਹ ਹੈ, ਹੋਰ ਕੋਈ ਕੰਮ ਹੀ ਨਹੀਂ ਬਖਸ਼ ਕੋਲੇ। ਬਖਸ਼ ਦੀ ਬਜਾਏ ਭਾਵੇਂ ਇਹ ਬਖਸ਼ ਨਿਭਾ ਰਿਹਾ।
ਅੱਛਾ, ਮਤਲਬ ਕਿਸਾਨਾਂ ਦੀ ਆੜ ਲਈ ਜਾ ਰਹੀ ਹੈ।
ਹਾਂਜੀ। ਪਕਸ਼ ਨਹੀਂ ਹੈ ਜੀ, ਕਿਸਾਨ ਨੂੰ ਤਾਂ ਅੱਗੇ ਵੈਸੇ ਕਰ ਰਹੇ, ਕਿਸਾਨ ਤਾਂ ਹੈ ਹੀ ਨਹੀਂ।
ਹੂੰ
ਕਿਸਾਨ ਕੋਲ ਤਾਂ ਸਮੇਂ ਹੀ ਹੈ ਨਹੀਂ। ਰੇਸ਼ਮ ਸਿੰਘ ਜੀ, ਤੁਸੀਂ ਵੀ ਕਿਸਾਨ ਦੇ ਬੱਚੇ ਹੋ ਵੀ, ਖੇਤੀ ਵਾਲੇ ਕੋਲ ਕਿੱਥੇ ਸਮਾਂ ਇੰਨੇ ਇੰਨੇ ਦਿਨ ਬੈਠਣ ਦਾ ਹੈ?
ਹੂੰ
ਪਾਣੀ ਲਾਉਂਦਾ, ਧਾਣੀ ਲਾਉਂਦਾ, ਉਹਦਾ ਘਰੋਂ ਨਿਕਲਣ ਦਾ ਟਾਈਮ ਨਹੀਂ ਜੀ। ਕਿਸਾਨ ਹੈ ਜਿਹੜਾ ਮੇਰੇ ਵਰਗਾ ਵਿਹਲਾ ਹੈ, ਉਹਨੂੰ ਕੋਈ ਦਿੱਕਤ ਨਹੀਂ ਹੈ। ਮਰਦਾਬਾਦ ਜਿੰਦਾਬਾਦ ਕਰਨਾ ਹੀ ਹੈ, ਤਾਂ ਕਰਦੇ ਰਹਿੰਦੇ ਆ
ਅੱਜ ਜਿਹੜਾ ਰੋੜੀ 'ਚ ਤੁਹਾਡਾ ਰੋਡ ਸ਼ੋਅ ਆ ਤੁਸੀਂ ਕਹਿੰਦੇ ਹੋ ਵੀ ਇਹ ਦੂਜੀ ਵਿਰੋਧੀਆਂ ਪਾਰਟੀਆਂ ਵਾਲੇ ਜੀ, ਅੱਜ ਵਿਰੋਧ ਹੋ ਗਿਆ, ਫਿਰ ਉਹ ਕੋਈ ਕੀ ਲੱਗਦਾ ਤੁਹਾਨੂੰ ਵੀ ਉਹੀ ਰਹਿ ਗਏ ਹੋਣਗੇ?
ਜੀ। ਦੇਖੋ ਜੀ, ਉਹਨਾਂ ਨੇ ਤਾਂ ਵਿਰੋਧ ਕਰਨਾ ਹੀ ਹੈ, ਉਹਨਾਂ ਨੇ ਤਾਂ ਸਾਡਾ ਉਹ ਵੀ ਵਿਰੋਧ ਕਰਨਾ ਹੈ।
ਹੂੰ
ਉਹਨਾਂ ਕਹਿੰਦੇ ਬੀਜੇਪੀ ਦੇ ਪਿੰਡ 'ਚ ਹੀ ਨਾ ਆਉਣਾ, ਫਿਰ ਯਾਰ ਵਾਸਤਾ ਹੈ ਤਾਂ ਬਸ ਸਾਡੀ ਵੀ, ਅਸੀਂ ਵੀ ਉਹਨਾਂ ਦੀ ਆ। ਦੇਖੋ ਤਾਂ ਕਹਿੰਦੇ ਵੀ ਇਹ ਬੀਜੇਪੀ ਵਾਲੇ ਹੁਣ ਨਾ, ਫਿਰ ਉਹ ਤਾਂ ਕਹਿੰਦੇ ਅਸੀਂ ਮੋਦੀ ਦੇ ਹਿਸਾਬ ਜੀਏ। ਦੇਖੋ ਆਏ ਨਹੀਂ, ਸੰਘਰਸ਼ ਕਰਨਾ ਪੈਂਦਾ ਬੜਾ ਲੰਮਾ। ਇਹ ਮੋਦੀ ਵੀ ਆਏ ਥੋੜ੍ਹੇ ਆ ਗਿਆ, ਬਹੁਤ ਸਾਲਾਂ ਦੀ ਕੁਰਬਾਨੀ ਇਹਦੇ ਦੀ। ਦੇਖੋ ਇਹ ਮੋਦੀ ਵਾਲੀ ਜਗ੍ਹਾ ਤਾਂ ਦੇਖੋ ਅਸੀਂ ਨਹੀਂ ਕਹਿੰਦੇ ਵੀ ਜਾ ਸਕਣਗੇ, ਨਹੀਂ ਜਾ ਸਕਦੇ ਹੈ।
ਇਹ ਜੀ ਕੀ ਗੱਲ ਚੁੱਭ ਗਈ ਸੀਗੀ ਜਿਹੜੀ ਤੁਹਾਨੂੰ ਵਾਰੀ ਵਾਰੀ ਤੋਂ? ਅਸੀਂ ਵੀ ਦੇਖਿਆ ਉਹਦੇ ਅਲੀਕਾਂ ਵੀ ਸੀ ਜਦੋਂ ਤੁਹਾਡੀ ਗੱਡੀ ਆਉਂਦੀ, ਤੁਹਾਨੂੰ ਦੇਖ ਕੇ ਸਪੈਸ਼ਲੀ ਉਹਨਾਂ ਨੇ ਨਾਅਰੇ ਲਾਏ।
ਨਹੀਂ ਦੇਖੋ, ਮੇਰੇ ਨਾਲ ਇਹੀ ਅਲਰਜੀ ਹੈ। ਮੈਂ ਉਹਨਾਂ ਨੂੰ ਸੱਚੀ ਗੱਲ ਕਹਿੰਦਾ ਨਾ ਵੀ ਤੁਸੀਂ ਸਾਡੇ ਹੋ ਯਾਰ, ਇੰਨਾ ਕੁਛ ਨਾ ਕਰਿਆ ਕਰੋ, ਆਪਾਂ ਪਿੰਡ 'ਚ ਹੀ ਰਹਿਣਾ, ਆਪਣਾ ਭਾਈਚਾਰਾ। ਦੇਖੋ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਵੇਰੇ ਅੱਜ ਇਹ ਇਸ ਕਰ ਨੂੰ ਕੋਈ ਹੋਰ ਹੈ।
ਮੈਸੇਜ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਅਪੀਲ ਕਰਦਾ, ਆਉਣ ਵਾਲੀ 25 ਤਰੀਕ ਨੂੰ ਵੱਧ ਤੋਂ ਵੱਧ ਸਾਨੂੰ ਕਮਲ ਦੇ ਫੁੱਲ ਤੇ ਵੋਟਾਂ ਪਾਓ। ਬਾਕੀ ਸਭ ਕਾ ਸਾਥ ਸਭ ਕਾ ਵਿਕਾਸ ਹੈ, ਰਾਮ ਰਾਜ ਹੈ, ਕੋਈ ਕਿਸੇ ਦੇ ਧੱਕਾ ਨਹੀਂ ਕਿਸੇ ਕਿਸਮ ਦਾ। ਠੀਕ ਹੈ, ਸਾਡੇ ਦਿਲਾਂ 'ਚ ਕੁਛ ਹੈ ਉਹ ਦੂਰ ਹੋਣਾ ਚਾਹੀਦਾ ਹੈ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਨਾ, ਹੱਥ ਬੰਨ੍ਹ ਕੇ ਅਪੀਲ ਹੈ ਮੇਰੀ, ਆਉਣ ਵਾਲੀ 25 ਤਰੀਕ ਨੂੰ ਕਮਲ ਦੇ ਫੁੱਲ ਤੇ ਪਹਿਲਾ ਬਟਨ ਹੈ ਸੁੱਖ ਜੀ ਦਾ, ਦਬਾ ਦਬ ਦਬਾਓ ਤੇ ਮੋਦੀ ਜੀ ਨੂੰ ਜਿਤਾਓ।
ਪਿਛਲੇ ਪਲਾਨ ਤੋਂ ਨਾ ਤੁਸੀਂ ਲਗਾਤਾਰ ਬੀਜੇਪੀ ਨਾਲ ਜੁੜੇ ਹੋਗੇ, ਪਹਿਲਾਂ ਸੁਨੀਤਾ ਦੁੱਗਲ ਦੇ ਨਾਲ ਵੀ ਰਹੇ ਹੋ ਨਾ?
ਜੀ ਜੀ।
ਹੁਣ ਅਸ਼ੋਕ ਤੰਵਰ ਨਾਲ ਹੈ, ਤੇ ਲੋਕ ਜਿਹੜੇ ਆਂਦੇ ਆ, ਚਾਹੇ ਵਿਰੋਧੀ ਆ ਚਾਹੇ ਊਂ ਆਮ, ਕਹਿੰਦੇ ਵੀ ਜੇ ਡਾਕਟਰ ਅਸ਼ੋਕ ਤੰਵਰ ਮੰਨ ਲਓ ਵੀ ਜਿੱਤ ਗਿਆ ਤਾਂ ਇਹ ਨਹੀਂ ਪਤਾ ਕੱਲ੍ਹ ਨੂੰ ਕਹਿੰਦੇ ਵੀ ਕਿਹੜੇ ਕਿਹੜੇ ਹੋਰ ਪਾਰਟੀ 'ਚ ਲਿਆ।
ਨਹੀਂ ਜੀ, ਦੇਖੋ ਇਹ ਵਹਿਮ ਹੁੰਦੇ ਆ। ਅਸੀਂ ਕਿਸੇ ਪਾਰਟੀ ਦੇ ਬੰਦੇ ਨਾਲ ਜਾਂ ਕਿਸੇ ਬੰਦੇ ਵਕਤ, ਅਸੀਂ ਆ ਕਮਲ ਦੇ ਫੁੱਲ ਨਾਲ ਜੋ ਸਾਡੀ ਪਾਰਟੀ ਹੈ। ਮੈਂ ਵੀ ਦੇਖੋ 1995 ਚ ਮੈਂ ਫਰੁੱਖ ਰਿਚੀ ਲਾਲ ਜੀ ਨਾਲ ਜੁਆਇਨ ਕਰੀ ਸੀ, ਉਹਨਾਂ ਕੋਲ ਜਾ ਕੇ। ਉਸ ਸਮੇਂ ਸਾਡਾ ਉਦੋਂ ਸੀਗਾ, ਅਸੀਂ 26 27 ਬੰਦੇ ਹੁੰਦੇ ਸੀਗੇ। ਮੈਂ ਹਜਕਾ 'ਚ ਵੀ ਕੰਮ ਕਰਿਆ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਮੇਰੇ ਨਾਲ ਚੱਲਦੇ ਰਹੇ ਹੋ। ਪਰ ਹਜਕਾ ਤੋਂ ਬਾਅਦ ਫਿਰ ਸਾਡੀ ਸਰਕਾਰ ਆ ਗਈ, ਅਸੀਂ ਫਿਰ ਸਰਕਾਰ ਕਰਨ ਲੱਗ ਗਏ। ਇਹਦਾ ਸਰਕਾਰਾਂ ਦਾ ਕੰਮ ਹੈ ਜੀ। ਦੇਖੋ ਜਿੱਥੇ ਮਨ ਮਿਲਿਆ, ਇਹ ਨਹੀਂ ਅਸੀਂ ਕਹਿੰਦੇ ਚੁੱਕ ਜੀ ਉਸ ਪਾਰਟੀ 'ਚ, ਦੇਖੋ ਪਾਰਟੀਆਂ ਉਹਦੇ ਨਹੀਂ ਜਚਿਆ ਤਾਂ ਨਹੀਂ ਗਿਆ। ਦੇਖੋ ਉਹਨੂੰ ਮੋਦੀ ਜੀ ਦੀ ਪਸੰਦ ਆਈ, ਉਹਦੇ ਮੋਦੀ ਦੇ ਕੰਮ ਪਸੰਦ ਆਏ ਤਾਂ ਮੋਦੀ ਜੀ ਨਾਲ ਆ ਗਏ।